ਕੋਈ ਸਾਢੇ ਪੰਜ ਕੁ ਵਜੇ ਦੀ ਗੱਲ ਹੋਣੀ ਹੈ, ਸਵਾ ਪੰਜ ਦੀ। ਕਹਿੰਦਾ ਚਾਚਾ ਜੀ ਆਪਣੇ ਭਲਵਾਨ ਨੂੰ ਨਾ ਕੋਈ ਗਲਤ ਇੰਜੈਕਸ਼ਨ ਲੱਗ ਗਿਆ ਤੇ ਉਹਦੀ ਹਾਲਤ ਬੜੀ ਖ- ਗੰਭੀਰ ਹੈ ਤੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰੋ। ਬਹੁਤ ਡੋਲਿਆ ਸੀ ਉਹ। ਮੈਂ ਉਹਨੂੰ ਹੌਸਲਾ ਦਿੱਤਾ, ਮੈਂ ਕਿਹਾ ਪੁੱਤ ਕੋਈ ਗੱਲ ਨਹੀਂ, ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਆ ਤੇ ਤੂੰ ਤਗੜਾ ਹੋ, ਕੋਈ ਗੱਲ ਨਹੀਂ, ਭਲਵਾਨ ਠੀਕ ਹੋ ਜਾਏਗਾ ਆਪਣਾ। ਤੇ ਚੰਦ ਕੁ ਮਿੰਟਾਂ ਦੇ ਵਿੱਚ ਨਿਊਜ਼ ਆਉਣੀ ਸ਼ੁਰੂ ਹੋ ਗਈ ਵੀ ਉਹਦੀ ਡੈਥ ਹੋ ਗਈ ਹੈ। ਸੁਣ ਕੇ ਤੇ ਕੋਈ ਗੱਲ ਕਰਨ ਵਾਲੀ ਨਹੀਂ, ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਭਾਜੀ। ਤੇ ਉਹ ਬੜਾ ਸਾਨੂੰ ਮਾਣ ਸਤਿਕਾਰ ਵਾਲੀ ਗੱਲ ਸੀ ਜੀ, ਉਹਨੇ ਪਿੰਡ ਦਾ ਨਾਂ ਰੋਸ਼ਨ ਕੀਤਾ ਸੀ, ਦੁੱਖ ਸੁੱਖ ਦੇ ਵਿੱਚ ਸ਼ਾਮਲ ਹੁੰਦਾ ਸੀ ਲੋਕਾਂ ਦੇ। ਜਦੋਂ ਕਹਿਣਾ ਦੱਸਣਾ ਚਾਚਾ ਜੀ ਕਿਵੇਂ ਪਿੰਡ ਦਾ ਕਿਵੇਂ ਆ, ਪੁੱਛਦੇ ਰਹਿਣਾ, ਪਿੰਡ ਦੇ ਨਾਲ ਜੁੜਿਆ ਸੀ। ਉਹਨੂੰ ਦੱਸਣਾ ਦੁੱਖ ਸੁੱਖ ਦੇ ਵਿੱਚ ਆਉਣਾ, ਪੁੱਤ ਇੱਥੇ ਆਹ ਗੱਲ ਹੋਈ ਹੈ, ਕਹਿੰਦਾ ਮੈਂ ਚਾਚਾ ਜੀ ਆਵਾਂਗਾ। ਨੌਸ਼ਹਿਰਾ ਸਾਹਿਬ ਆਉਂਦਾ ਜਾਂਦਾ ਸੀ ਤਾਂ ਵੀ ਪਿੰਡ ਗੇੜਾ ਮਾਰ ਜਾਂਦਾ ਸੀ। ਤੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜੀ ਧਾਰਮਿਕ ਪੱਖੋਂ ਹੀ ਜੁੜਿਆ ਸੀ।
ਇੱਕ ਧਾਰਮਿਕ ਪੱਖੋਂ ਵੀ ਜੁੜਿਆ ਹੋਇਆ ਸੀ।
ਜਿਹੜਾ ਉਹ ਮ- ਮਾਸਾਹਾਰੀ ਤੋਂ ਛੱਡ ਕੇ ਸ਼ਾਕਾਹਾਰੀ ਇੱਦਾਂ ਸਰੀਰ ਬਣਾਉਣਾ ਜੀ, ਬੜਾ ਇੱਕ ਵਧੀਆ ਸਰੀਰ ਬਣਾਇਆ ਉਹਨੇ ਮੁੰਡੇ ਨੇ ਤੇ ਰਿਕਾਰਡ ਕਾਇਮ ਕੀਤਾ ਵਰਲਡ ਤੇ ਵੀ ਆਪਾਂ ਆਂਡਿਆਂ ਮੀਟ ਸ਼ਰਾਬ ਤੋਂ ਬਗੈਰ ਵੀ ਐਡਾ ਸਰੀਰ ਬਣਾ ਸਕਦੇ ਹਾਂ। ਤੇ ਅੱਜ ਬੜੀ ਮਿਹਨਤ ਦੇ ਨਾਲ ਸਾਡੇ ਤਾਇਆ ਜੀ ਨੇ ਉਹਨੂੰ ਪਾਲਿਆ ਸੀ। ਬੜਾ ਦੁੱਖ ਆਉਂਦਾ ਵੀ ਐਡਾ ਸਾਡੇ ਕੋਲ ਹੀਰਾ ਖੁੱਸ ਗਿਆ, ਜਗਤ ਵੀ ਖੁੱਸ ਗਿਆ, ਪਿੰਡ ਨੂੰ ਘਾਟਾ ਪਿਆ, ਸਾਡੇ ਪਰਿਵਾਰ ਨੂੰ ਬਹੁਤ ਘਾਟਾ ਪਿਆ ਭਾਜੀ। ਦੋ ਹਜ਼ਾਰ ਦਸ ਵਿੱਚ ਛੋਟੇ ਬ੍ਰਦਰ ਦੀ ਡੈਥ ਹੋ ਗਈ ਸੀ ਜੀ, ਉਦੋਂ ਬਾਅਦ ਉਹਨਾਂ ਦੀ ਮਦਰ ਦੀ ਡੈਥ ਹੋ ਗਈ ਜੀ, ਪਰਿਵਾਰ ਨੂੰ ਬਹੁਤ ਘਾਟਾ ਪਏ ਨੇ ਜੀ। ਤੇ ਹੁਣ ਉਹਨਾਂ ਦੇ ਪਿੱਛੇ ਦੋ ਬੇਟੇ ਆ, ਇੱਕ ਬੇਟੀ ਹੈ ਜੀ ਤੇ ਦਾਦਾ ਜੀ।
ਬੜਾ ਅਹ,
ਮੈਂ ਜੀ ਉੱਥੋਂ ਜਦੋਂ ਪਤਾ ਲੱਗ ਗਿਆ ਮੈਂ ਅੰਮ੍ਰਿਤਸਰ ਪਹੁੰਚ ਗਿਆ ਸੀ ਜੀ। ਉਦੋਂ ਬਾਅਦ ਮੈਂ ਰਾਤੀ ਲੇਟ ਆਇਆ ਦੋ ਵਜੇ, ਉਹਦੀ ਬਾਡੀ ਉੱਥੇ ਹਾਂਜੀ ਫਿਰ ਭੇਜ ਕੇ ਤੇ ਫਿਰ ਮੈਂ ਵਾਪਸ ਆਇਆ ਜੀ। ਹੁਣ ਦਾ ਤਿੰਨ ਵਜੇ ਦਾ ਸੰਸਕਾਰ ਦਾ ਟਾਈਮ ਹੈ ਜੀ ਮਾਡਲ ਟਾਊਨ।
ਜਿਹਨੇ ਸਾਡੇ ਪਿੰਡ ਦੀ ਪਛਾਣ ਬਣਾਈ, ਸਾਡੇ ਪਿੰਡ ਦਾ ਮਾਣ ਸੀ ਉਹ ਬੱਚਾ। ਮਹਾਰਾਜ ਨੇ ਉਹਨੂੰ ਖੜਨ ਲੱਗਿਆ ਘੜੀ ਨਹੀਂ ਲਾਈ। ਨਾ ਪੂਰਾ ਹੋਣ ਵਾਲਾ ਘਾਟਾ।
ਹੋ ਗਏ। ਜਿਹੜੇ ਨਾਲ ਦੇ ਪਤੀ ਨੂੰ ਉਹਨਾਂ ਦੇਖਿਆ, ਉਹ ਵੇਖ ਕੇ ਤੇ ਇੱਕਦਮ ਮਨ ਭਰ ਗਿਆ ਉਹਨਾਂ ਦਾ, ਇਹ ਕੀ ਬਣਿਆ, ਇਹ ਕੀ ਗੱਲ ਹੋਈ।
ਸਾਰਿਆਂ
ਸਾਰਿਆਂ ਦਾ ਪਿਆਰ ਬਹੁਤ ਹੈ, ਇੱਕ ਦੋ ਘਰ ਸੀ ਨਾ, ਚਾਚੇ ਤਾਏ ਸਾਰੇ ਇਕੱਠੇ ਨਾਲ ਨਾਲ ਘਰ ਹੈਗੇ ਆ। ਤੇ ਦੱਸਣ ਦੇ ਬਹੁਤ ਪਿਆਰ ਸੀ ਸਾਰਿਆਂ ਦਾ, ਵੇਖ ਕੇ ਬੜਾ ਮਨ ਨੂੰ ਦੁੱਖ ਹੋਇਆ, ਇੰਨਾ ਝਟਕਾ ਲੱਗਾ ਮਨ ਨੂੰ।
ਜੱਦੀ ਘਰ ਦੇ ਵਿੱਚ ਕਿਵੇਂ ਦਾ ਅੱਜ?
ਘਰ ਦੇ ਵਿੱਚ ਖੜੇ। ਉਹਨਾਂ ਦੀਆਂ ਯਾਦਾਂ ਜਿਹੜੀਆਂ ਨੇ ਨਾ, ਉਹ ਇੱਕ ਥਾਂ ਨਾਲ ਜੁੜੀਆਂ ਨੇ। ਛੋਟੇ ਛੋਟੇ ਖੇਡੇ ਪਲੇ ਗੋਦੀਆਂ ਦੇ ਵਿੱਚ, ਅੱਜ ਬੜਾ ਧੱਕਾ ਲੱਗਾ।
ਕੱਲ ਰਾਤੀ ਜਦੋਂ ਤੁਹਾਨੂੰ ਪਤਾ ਲੱਗਾ ਤੇ ਫਿਰ ਤੁਹਾਡੇ ਲਈ ਇੱਕ
ਬਹੁਤ ਬਹੁਤ ਵੱਡਾ ਝਟਕਾ।
ਕਿਉਂਕਿ ਦਾਦੀ ਕਹਿੰਦੇ ਨਾ ਦਾਦੀ ਨੂੰ ਤੇ
ਮਹਿਸੂਸ ਹੀ ਨਹੀਂ ਹੈਗਾ ਕਿ ਇੱਕ ਦੂਜੇ ਦੇ ਨੇ ਆਪਣੀਆਂ ਹੀ ਪਰਿਵਾਰ ਤੇ ਆਪਣਾ ਹੀ ਸਭ ਕੁਛ, ਕਿ ਇੰਨਾ ਉਹਨਾਂ ਨੇ ਕਦੀ ਫਰਕ ਕੀਤਾ ਹੀ ਨਹੀਂ ਸੀ। ਲਓ।
ਤੇ ਉਹਨਾਂ ਨੇ ਤਾਂ ਕਦੀ ਇਸ ਤਰ੍ਹਾਂ ਕੀਤਾ ਹੀ ਨਹੀਂ, ਨਾ ਉਹਨਾਂ ਦੇ ਹੱਥ ਰੱਬ ਨੇ ਇਹੋ ਜਿਹੀ ਗੱਲ ਪਾਈ। ਉਹਨਾਂ ਆਪਣੇ ਸਮਝਿਆ, ਆਖਣਾ ਉਹਨਾਂ ਦੀ ਦਾਦੀ ਨੇ ਕਰਨਾ, ਆਖਣਾ ਸਾਡੀਆਂ ਆਪਣੀਆਂ ਨਾਲ ਸਾਨੂੰ ਪਿਆਰ ਨਾਲ ਇੰਨਾ ਪਾਲਿਆ, ਭੂਆ, ਦਾਦੀ, ਬਹੁਤ ਜ਼ਿਆਦਾ ਉਹਨਾਂ ਨੇ ਪਿਆਰ ਲਿਆ।
ਇਹ ਬੇਟੇ ਦਾ ਕਿੱਦਾਂ ਦਾ ਸੁਭਾਅ ਸੀ ਇਹ?
ਬਹੁਤ ਚੰਗਾ, ਬਹੁਤ ਚੰਗਾ।
ਆਂਦਾ ਜਾਂਦਾ ਸੀ ਇਹ ਤੁਹਾਡੇ ਨਾਲ ਪਰਿਵਾਰ ਨਾਲ ਮਿਲਣ?
ਹਾਂ, ਇਹ ਆਉਂਦਾ ਜਾਂਦਾ, ਨੌਸ਼ਹਿਰਾ ਸਾਹਿਬ ਜੀ ਵੀ ਆਉਂਦਾ ਸੀ, ਇੱਥੇ ਵੀ ਆਉਂਦਾ ਸੀ। ਇੱਥੇ ਹੋਏ ਜੀ ਉਹਨਾਂ ਦੇ ਸਹੁਰਿਆਂ ਦਾ ਨਾਨਕੇ ਸੀ।
ਅੱਛਾ ਜੀ।
ਤੇ ਫਿਰ ਉੱਥੇ ਵੀ ਆਉਂਦੇ ਜਾਂਦੇ ਸੀ ਗਲੀਆਂ 'ਚ ਸਾਰੇ, ਤੁਰ ਕੇ ਵੇਖ ਕੇ ਜਾਣਾ ਆਪਣਾ ਘਰ ਨੂੰ, ਜਦੋਂ ਆਉਣਾ ਤੇ ਵੇਖ ਕੇ। ਪਰ ਹੁਣ ਉਹਨਾਂ ਦੀ ਮਹਾਰਾਜ ਨੂੰ ਜੋ ਭਾਵੇ।